ਜਦੋਂ ਤੋਂ HarmeetSinghPathanmajra ਨੇ ਆਪਣੇ ਆ ਘੱਗਰ ਵਾਲੇ ਮਾਮਲੇ ਨੂੰ ਵਾਇਆ ਕ੍ਰਿਸ਼ਨ ਕੁਮਾਰ ਦਿੱਲੀ ਦੇ ਮੋਢਿਆਂ ਤੇ ਬੋਝ ਬਣਾ ਕੇ ਟੰਗਤਾ ਸੀਗਾ, ਉਦੋਂ ਤੋਂ ਮੈਨੂੰ ਲੱਗਦਾ ਕਿ ਉਹ ਦਿੱਲੀ ਦੀ ਅੱਖ ਦੇ ਵਿੱਚ ਰੜਕਣ ਲੱਗ ਗਏ।
ਬਿਲਕੁਲ
ਪਹਿਲਾਂ ਗ੍ਰਿਫਤਾਰੀ, ਫੇਰ ਫਰਾਰੀ, ਤੇ ਮੈਨੂੰ ਲੱਗਦਾ ਕਿਤੇ ਅਗਲੀ ਖਬਰ ਇਹ ਨਾ ਆ ਜੇ ਕਿ ਇਦੋਂ ਬਾਅਦ ਪਾਰ ਬੁਲਾਉਣ ਦੀ ਤਿਆਰੀ। ਕਹਿੰਦੇ ਵੀ ਦੋ ਗੱਡੀਆਂ 'ਚ ਭੱਜੇ ਸੀਗੇ, ਇੱਕ ਫਾਰਚੂਨਰ, ਇੱਕ ਸਕਾਰਪੀਓ।
ਬਿਲਕੁਲ।
ਫਾਰਚੂਨਰ ਕਹਿੰਦੇ ਅਸੀਂ ਫੜ ਲਈ ਹੈ ਤੇ ਸਕਾਰਪੀਓ ਲੈ ਕੇ।
ਉਹ 'ਚੋਂ ਹਥਿਆਰਾਂ ਦੀ ਵੀ ਕੁਝ ਵੀਡੀਓ ਵੀ ਆਈ ਹੈ।
ਮੁੱਦਾ ਇਹ ਖੜਾ ਹੁੰਦਾ ਕਿ ਬਾਈ ਦਿੱਲੀ ਨੂੰ ਪੰਜਾਬ ਇੰਨਾ ਰੜਕਦਾ ਕਿਉਂ?
ਹੂੰ
ਫੇਰ ਕੀ ਹੋ ਗਿਆ ਜੇ ਤੁਹਾਡੇ ਵਿਧਾਇਕ ਨੇ ਤੁਹਾਡੇ ਤੇ ਸਵਾਲ ਚੁੱਕ ਦਿੱਤੇ, ਕੋਈ ਤੰਤ ਤਾਂ ਹੋਊਗਾ।
ਹੂੰ
ਤੁਸੀਂ ਜੇ ਆਪਣੇ ਆਪ ਨੂੰ ਐਡੇ ਕੱਟੜ ਇਮਾਨਦਾਰ ਕਹਾਣੇ ਹੋ ਜਾਂ ਬਦਲਾਅ ਵਾਲੇ ਕਹਾਣੇ ਹੋ, ਦਿੱਲੀ ਵਾਲਿਆਂ ਦੀ ਗੱਲ ਕਰ, ਤਾਂ ਫਿਰ ਦਿੱਲੀ ਵਾਲੇ ਕਹਿੰਦੇ ਨਾ ਕਿ ਜਿਹੜੇ ਇਲਜ਼ਾਮ ਵਿਧਾਇਕ ਪਠਾਣਮਾਜਰਾ ਲਾ ਰਹੇ ਨੇ, ਅਸੀਂ ਉਹਨਾਂ ਇਲਜ਼ਾਮਾਂ ਦੀ ਘੋਖ ਕਰਾਂਗੇ, ਪੜਤਾਲ ਕਰਾਂਗੇ, ਜੇਕਰ ਪਠਾਣਮਾਜਰਾ ਦੀਆਂ ਗੱਲਾਂ ਸਹੀ ਹੋਈਆਂ ਤਾਂ ਫਿਰ ਭਾਈ ਅਸੀਂ ਇਹਦੇ ਉੱਤੇ ਲੋੜੀਂਦੀ ਕਾਰਵਾਈ ਜ਼ਰੂਰ ਕਰਾਂਗੇ।
ਹੂੰ ਹੂੰ ਮਸਲਾ ਤਾਂ ਹੜ੍ਹਾਂ ਤੋਂ ਚੱਲਿਆ ਸੀ, ਖਬਰ ਕਿੱਧਰ ਨੂੰ ਚਲੀ ਗਈ ਕਿ ਪਠਾਣਮਾਜਰਾ ਗ੍ਰਿਫਤਾਰ ਹੋ ਗਏ, ਫਰਾਰ ਹੋ ਗਏ, ਹੁਣ ਪਤਾ ਨਹੀਂ ਕਿੱਥੇ ਨੇ, ਕਿ ਉਹਨਾਂ ਨੇ ਫਾਇਰਿੰਗ ਕਰਤੀ।
ਹੂੰ ਮਸਲਾ ਹੀ ਇਹ ਹੈ ਨਾ, ਤੁਸੀਂ ਇਹ ਦੇਖੋ ਕਿ ਜਿਹੜੇ ਮਸਲੇ ਨੇ ਅੰਤਰਰਾਸ਼ਟਰੀ ਫੋਕਸ ਲੈਣਾ ਸੀ, ਉਹ ਅੱਜ ਤੱਕ ਅੰਤਰਰਾਸ਼ਟਰੀ ਫੋਕਸ ਨਹੀਂ ਲੈ ਪਾਇਆ ਕਿ ਪੰਜਾਬ ਕਿਵੇਂ ਬਰਬਾਦ ਹੋ ਰਿਹਾ। ਇਹ ਨਾਲ ਮਾਝਾ ਏਰੀਆ ਬਿਲਕੁਲ ਹੀ ਖਤਮ ਹੈ, ਹਨਾ, ਮਤਲਬ ਸਾਰੇ ਦਾ ਸਾਰਾ ਹੀ ਖਤਮ ਹੈ, ਇੱਧਰਲੇ ਪੰਜਾਬ ਤੋਂ ਲੈ ਕੇ ਉੱਧਰਲੇ ਪੰਜਾਬ ਤੱਕ ਬਿਲਕੁਲ ਹੀ ਖਤਮ ਹੈ।
ਮਾਝਾ ਏਰੀਆ ਕਿਸ ਤਰੀਕੇ ਤਬਾਹ ਹੋਇਆ। ਹੂੰ ਹੂੰ
ਡੀਸੀ ਤੇ ਐਸਐਸਪੀ ਦਫ਼ਤਰ ਦੇ ਅੱਗੇ ਤੁਸੀਂ ਵੇਖਿਓ ਜਾ ਕੇ, ਪਟਿਆਲਾ ਪੁਲਿਸ ਨੇ ਪਹਿਲਾਂ ਹੀ ਬੈਰੀਗੇਟਿੰਗ ਕਰਤੀ ਹੈ, ਵੈਰੀ ਟਿੱਪਰ ਲਾਤੇ।
ਟਿੱਪਰ ਲਗਾਤੇ ਵੱਡੇ ਵੱਡੇ।
ਉਹ ਭਾਈ ਇਹੀ ਟਿੱਪਰ ਮਿੱਟੀ ਦੇ ਭਰ ਭਰ ਕੇ ਘੱਗਰ ਦੇ ਬੰਨਿਆਂ ਬੰਨਿਆਂ ਤੇ ਲੈ ਜਾਓ। ਕਿਨਾਰੇ ਨੇ ਜਿਹੜੇ ਰਿਵਰ ਦੇ ਕਿਨਾਰੇ ਨੇ, ਦਰਿਆ ਦੇ ਕਿਨਾਰੇ ਨੇ, ਉਹਨਾਂ ਨੂੰ ਪੱਕੇ ਕਰ ਦਿਓ, ਉਹ ਬੰਨਾਂ ਨੂੰ ਪੱਕੇ ਕਰ ਦਿਓ।
ਹੂੰ ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਮੁੱਦੇ 'ਚੋਂ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਖਾਸ ਪ੍ਰੋਗਰਾਮ ਦੇ ਵਿੱਚ ਅਸੀਂ ਰੋਜ਼ਾਨਾ ਉਸ ਮੁੱਦੇ ਦੇ ਨੂੰ ਜਿਹੜਾ ਛੂਹਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਫਿਰ ਉਸ ਦੀ ਡੂੰਘਾਈ ਜਾਣਨ ਦੀ ਕੋਸ਼ਿਸ਼ ਕਰਦਾ ਜਿਹੜਾ ਆਮ ਲੋਕਾਂ ਦੇ ਉੱਪਰ ਅਸਰ ਪਾਉਂਦਾ, ਲੋਕਾਂ ਦੇ ਨਾਲ ਜੁੜਿਆ ਹੋਇਆ। ਅੱਧੇ ਪੰਜਾਬ ਨੂੰ ਇਸ ਵਕਤ ਹੜ੍ਹਾਂ ਦੀ ਮਾਰ ਪੈ ਰਹੀ ਆ, ਪਰ ਇਸੇ ਦੇ ਵਿਚਾਲੇ ਖਬਰਾਂ ਇਹ ਵੀ ਨੇ ਕਿ ਪਟਿਆਲੇ ਸੰਗਰੂਰ ਵਾਲੇ ਇਲਾਕੇ ਦੇ ਵਿੱਚ ਘੱਗਰ ਵੀ ਮਾਰ ਕਰ ਸਕਦਾ। ਇਸੇ ਦਾ ਮੁੱਦਾ ਸਨੌਰ ਤੋਂ ਵਿਧਾਇਕ HarmeetSinghPathanmajra ਚੁੱਕਦੇ ਨੇ। ਉਸ ਤੋਂ ਬਾਅਦ ਪਠਾਣਮਾਜਰਾ ਜਿਹੜੇ ਖੁਦ ਹੀ ਸਰਕਾਰ ਦੇ ਵਿੱਚ ਨੇ, ਸਿਕਿਉਰਿਟੀ ਵਾਪਸ ਚਲੀ ਜਾਂਦੀ ਹੈ। ਅੱਜ ਤੜਕਸਾਰ ਹਿਰਾਸਤ ਦੇ ਵਿੱਚ ਲਏ ਜਾਂਦੇ ਨੇ ਤੇ ਉਸ ਤੋਂ ਬਾਅਦ ਫਰਾਰ ਹੋਣ ਦੀ ਵੀ ਖਬਰ ਹੈ। ਇਸ ਸਾਰੇ ਮਸਲੇ ਦੇ ਉੱਪਰ ਚਰਚਾ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਿੰਸ ਭਾਰਤ ਮੌਜੂਦ ਨੇ। ਪ੍ਰਿੰਸ ਜੀ, ਇਸ ਮਸਲੇ ਨੂੰ ਕਿਸ ਤਰੀਕੇ ਦੇਖਦੇ ਹੋ? ਮਸਲਾ ਤਾਂ ਹੜ੍ਹਾਂ ਤੋਂ ਚੱਲਿਆ ਸੀ, ਪਠਾਣਮਾਜਰਾ ਹੋਣਾ ਤੇ ਕੇਸ ਤਿੰਨ ਸੌ ਛਿਹੱਤਰ ਦਾ ਜਿਹੜਾ ਪੁਰਾਣਾ ਏ ਉਸ ਦੇ ਵਿੱਚ ਹਿਰਾਸਤ ਚ ਲਏ ਗਏ, ਫਰਾਰ ਵੀ ਹੋ ਗਏ।
ਹੂੰ ਅ ਸੁਖਮਨ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿੱਥੇ ਇੱਕ ਪਾਸੇ ਸਾਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਹੁਣ ਤਾਂ ਆਪਾਂ ਸਾਰਾ ਹੀ ਕਹਿ ਸਕਦੇ ਹਾਂ ਕਿਉਂਕਿ ਵਿੱਚ ਵਿਚਾਲੇ ਵਾਲੇ ਜਿਹੜੇ ਥੋੜ੍ਹੇ ਜਿਹੇ ਜ਼ਿਲ੍ਹੇ ਰਹਿ ਵੀ ਗਏ ਆ, ਉਹਨਾਂ ਤੇ ਵੀ ਕੁਦਰਤੀ ਕਹਿਰ ਪਾਣੀ ਦੇ ਰੂਪ ਦੇ ਵਿੱਚ, ਮਤਲਬ ਬਰਸਾਤ ਦੇ ਰੂਪ ਦੇ ਵਿੱਚ ਵਰਸ ਰਿਹਾ।
ਬਿਲਕੁਲ, ਹੂੰ
ਪਰੰਤੂ ਸਿੱਧੇ ਤਰੀਕੇ ਨਾਲ ਸਾਨੂੰ ਗੱਲ ਹੜ੍ਹਾਂ ਦੀ ਹੀ ਕਰਨੀ ਪੈ ਰਹੀ ਹੈ, ਕਿਉਂਕਿ ਇਹ ਮਾਮਲਾ ਸਨੌਰ ਦੇ ਵਿਧਾਇਕ, ਜਿਵੇਂ ਤੁਸੀਂ ਦੱਸਿਆ ਕਿ ਹਰਮੀਤ ਸਿੰਘ ਪਠਾਣਮਾਜਰਾ ਹੋਰਾਂ ਨੇ ਮਾਮਲਾ ਉਹ ਚੱਕਿਆ ਸੀਗਾ ਕਿ ਭਾਈ ਜਿਹੜਾ ਘੱਗਰ ਹੈ ਉਹ ਸਾਨੂੰ ਮਾਰ ਕਰਦਾ, ਮਾਰ ਕਿਉਂ ਕਰਦਾ?
ਹੂੰ
ਉਹ ਕਹਿੰਦੇ ਵੀ ਭਾਈ ਜਿਹੜੇ ਜਿਹੜੀਆਂ ਸਾਫ਼ ਸਫਾਈਆਂ ਹੋਣੀਆਂ ਸੀ, ਰੇਤਾ ਨਿਕਲਣਾ ਸੀ, ਸਿਲਟ ਨਿਕਲਣੀ ਸੀ, ਉਹ ਮੌਕੇ ਦੇ ਉੱਤੇ ਕ੍ਰਿਸ਼ਨ ਕੁਮਾਰ ਆਈਏਐਸ ਅਧਿਕਾਰੀ ਜਿਹੜੇ ਪ੍ਰਿੰਸੀਪਲ ਸਕੱਤਰ ਇਰੀਗੇਸ਼ਨ ਵਿਭਾਗ ਨੇ ਵੀ, ਮੈਂ ਉਹਨਾਂ ਨੂੰ ਚਿੱਠੀਆਂ ਵੀ ਲਿਖੀਆਂ, ਮੁਲਾਕਾਤਾਂ ਵੀ ਕੀਤੀਆਂ, ਪਰ ਉਹਨਾਂ ਨੇ ਉਹ ਮਾਮਲਾ ਹੱਲ ਨਹੀਂ ਕੀਤਾ।
ਹੂੰ ਬਿਲਕੁਲ।
ਇੱਕ ਗੱਲ ਤਾਂ ਇਹ ਕਰਤੀ, ਦੂਜੀ ਗੱਲ ਉਹਨਾਂ ਨੇ ਨਾਲੋਂ ਨਾਲ ਰਾਜਨੀਤਿਕ ਕਰਤੀ, ਸਿਆਸੀ ਕਰਤੀ। ਮਤਲਬ ਕਿ ਪ੍ਰਸ਼ਾਸਨਿਕ ਅਧਿਕਾਰੀ ਦੇ ਉੱਤੇ ਜਿਹੜਾ ਸਵਾਲ ਚੁੱਕਿਆ ਸੁਖਮਨ ਜੀ, ਉਹ ਤਾਂ ਚੁੱਕਿਆ ਹੀ ਚੁੱਕਿਆ, ਦੂਜਾ ਮਾਮਲਾ ਉਹਨਾਂ ਨੇ ਚੁੱਕ ਦਿੱਤਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਬਹੁਤ ਕੁਝ ਕਰਨਾ ਚਾਹੁੰਦੇ ਨੇ ਪਰ ਕਰ ਨਹੀਂ ਪਾ ਰਹੇ ਹੈਗੇ, ਉਹਨਾਂ ਦੇ ਹੱਥ ਬੱਧੇ ਹੋਏ ਆ।
ਹੂੰ ਬਿਲਕੁਲ। ਹੂੰ ਬਿਲਕੁਲ।
ਤੀਜੀ ਗੱਲ ਉਹ ਕਹਿੰਦੇ ਕਿ ਭਾਈ ਮੁੱਖ ਮੰਤਰੀ ਸਾਹਿਬ ਹੁਣ ਹਿੰਮਤ ਕਰੋ, ਹੱਲਾ ਮਾਰੋ ਤੁਸੀਂ ਕਿ ਸਾਰੇ ਵਿਧਾਇਕ ਤੁਹਾਡੇ ਨਾਲ ਨੇ, ਤੁਸੀਂ ਸ਼ੁਰੂਆਤ ਕਰੋ।
ਹੂੰ ਹੂੰ
ਚੌਥੀ ਤੇ ਸਭ ਤੋਂ ਮਹੱਤਵਪੂਰਨ ਜਿਹੜੀ ਗੱਲ ਉਹ ਕਰ ਬੈਠੇ, ਉਹ ਗੱਲ ਕਰ ਬੈਠੇ ਕਿ ਭਾਈ ਜਿਹੜੇ ਦਿੱਲੀ ਵਾਲੇ ਨੇ, ਯਾਨੀ ਕਿ ਸਾਡੇ ਜਿਹੜੇ ਆਕਾ ਨੇ ਦਿੱਲੀ ਬੈਠੇ ਜਿਹੜੀ ਸਾਡੀ ਸੱਤਾ ਚਲਾਉਂਦੇ ਨੇ, ਬਿਨਾਂ ਕਿਸੇ ਸੰਵਿਧਾਨਿਕ ਅਹੁਦੇ ਤੋਂ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜਾਂ ਜਿਹੜੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਹੋਰ ਆਗੂ ਨੇ, ਬਿਨਾਂ ਕਿਸੇ ਸੰਵਿਧਾਨਿਕ ਅਹੁਦੇ ਤੋਂ ਪੰਜਾਬ ਦੇ ਵਿੱਚ ਆ ਆ ਕੇ ਕਿਵੇਂ ਨੀਂਹ ਪੱਥਰਾਂ ਤੇ ਆਪਣੇ ਨਾਮ ਲਿਖਵਾ ਕੇ ਇੱਥੇ ਨੀਂਹ ਪੱਥਰ ਰੱਖ ਰਹੇ ਨੇ, ਉਦਘਾਟਨ ਕਰ ਰਹੇ ਨੇ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਦੂਜੀ ਗੱਲ ਉਹਨਾਂ ਨੇ ਬੜੀ ਮਹੱਤਵਪੂਰਨ ਕਹੀ ਕਿ ਦਿੱਲੀ ਪੰਜਾਬ ਦੀ ਕਦੋਂ ਹੋਈ ਹੈ।
ਹੂੰ
ਅਗਲੀ ਗੱਲ ਉਹ ਕਹਿੰਦੇ ਕਿ ਭਾਈ ਦਿੱਲੀ ਵਾਲੇ ਤਾਂ ਅਬਦਾਲੀ ਨਾਲੋਂ ਵੀ ਮਾੜੇ ਨੇ, ਇਹ ਤਾਂ ਪੰਜਾਬ ਨੂੰ ਮਾਨ ਸਾਹਿਬ ਐਂ ਲੁੱਟ ਕੇ ਲੈ ਜਾਣਗੇ, ਤੁਹਾਨੂੰ ਪਤਾ ਪਤਾ ਵੀ ਨਹੀਂ ਲੱਗਣਾ ਹੈਗਾ।
ਹੂੰ ਬਿਲਕੁਲ।
ਮਤਲਬ ਇਹ ਸਾਰੇ ਮਾਮਲਿਆਂ ਦੇ ਵਿੱਚੋਂ ਇੱਕ ਗੱਲ ਸਪਸ਼ਟ ਹੋ ਗਈ ਸੁਖਮਨ ਚੀਮਾ ਜੀ ਕਿ ਭਾਈ ਦਿੱਲੀ ਪੰਜਾਬ ਦੀ ਹੋਈ ਕਦੋਂ ਹੈ?
ਹੂੰ ਹੂੰ
ਦਿੱਲੀ ਪੰਜਾਬ ਦੀ ਕਦੇ ਵੀ ਨਹੀਂ ਹੋਈ ਹੈਗੀ।
ਬਿਲਕੁਲ।
ਇਹ ਸਥਿਤੀ ਸਪਸ਼ਟ ਹੋ ਗਈ ਆ ਅੱਜ ਜਦੋਂ ਪਤਾ ਲੱਗਿਆ ਕਿ ਹਰਮੀਤ ਸਿੰਘ ਪਠਾਣਮਾਜਰਾ ਦੇ ਉੱਤੇ ਤਿੰਨ ਸੌ ਛਿਹੱਤਰ ਜਿਹੜਾ ਕਿ ਰੇਪ ਦਾ ਪਰਚਾ ਹੈ, ਵੀਹ ਸੌ ਇੱਕੀ ਬਾਈ ਦੇ ਵਿੱਚ ਇਸ ਔਰਤ ਨੇ ਇਲਜ਼ਾਮ ਲਾਉਣੇ ਸ਼ੁਰੂ ਕੀਤੇ ਸੀਗੇ ਕਿ ਐਕਸਟਰਾ ਮੈਰਿਟਲ ਅਫੇਅਰ ਦੇ ਚੱਲਦੇ ਆ ਉਹਨਾਂ ਦੇ ਸਬੰਧ ਬਣੇ।
ਹੂੰ ਬਿਲਕੁਲ। ਹੂੰ
ਹਾਲਾਂਕਿ ਦੋ ਹਜ਼ਾਰ ਦਸ ਗਿਆਰਾਂ ਤੋਂ ਇਹਨਾਂ ਦੇ ਸਬੰਧਾਂ ਦੀ ਸ਼ੁਰੂਆਤ ਹੋਈ।
ਪਰ ਫਿਰ ਇਹਨਾਂ ਦੀ ਸਰਕਾਰ ਬਣ ਜਾਂਦੀ ਹੈ। ਸਰਕਾਰ ਬਣਨ ਤੋਂ ਬਾਅਦ ਉਹ ਬੀਬਾ ਕਹਿੰਦੀ ਕਿ ਭਾਈ ਇੱਕੀ ਬਾਈ ਦੇ ਵਿੱਚ ਇਹਨਾਂ ਨੇ ਮੈਨੂੰ ਦੁਬਾਰਾ ਸੰਪਰਕ ਸਾਧਿਆ ਤੇ ਉਦੋਂ ਤੋਂ ਮੈਨੂੰ ਫੋਰਸ ਕਰ ਰਹੇ ਨੇ। ਹੁਣ ਜਦੋਂ ਤੋਂ ਹਰਮੀਤ ਸਿੰਘ ਪਠਾਣਮਾਜਰਾ ਨੇ ਆਪਣੇ ਆ ਘੱਗਰ ਵਾਲੇ ਮਾਮਲੇ ਨੂੰ ਵਾਇਆ ਕ੍ਰਿਸ਼ਨ ਕੁਮਾਰ ਦਿੱਲੀ ਦੇ ਮੋਢਿਆਂ ਤੇ ਬੋਝ ਬਣਾ ਕੇ ਟੰਗਤਾ ਸੀਗਾ, ਉਦੋਂ ਤੋਂ ਮੈਨੂੰ ਲੱਗਦਾ ਕਿ ਉਹ ਦਿੱਲੀ ਦੀ ਅੱਖ ਦੇ ਵਿੱਚ ਰੜਕਣ ਲੱਗ ਗਏ ਸੀਗੇ, ਯਾਨੀ ਕਿ ਇਹਨਾਂ ਦੀ ਕੇਂਦਰੀ ਲੀਡਰਸ਼ਿਪ ਦੀ ਅੱਖ ਦੇ ਵਿੱਚ ਰੜਕਣ ਲੱਗ ਗਏ ਸੀਗੇ ਪਠਾਣਮਾਜਰਾ ਸਾਹਿਬ।
ਬਿਲਕੁਲ,
ਇਸੇ ਕਰਕੇ ਆ ਤਿੰਨ ਸੌ ਛਿਹੱਤਰ ਵਾਲਾ ਜਿਹੜਾ ਜਿੰਨ ਸੀ, ਇਹ ਨਵਾਂ ਜਿੰਨ ਕੱਢ ਲਿਆਂਦਾ। ਉਸੇ ਜਿੰਨ ਦੇ ਵਿੱਚੋਂ ਪਠਾਣ ਮਾਜਰੇ ਨੇ ਅੱਜ ਸਵੇਰੇ ਫੇਰ ਇੱਕ ਆਪਣੀ ਸੋਸ਼ਲ ਮੀਡੀਆ ਪੋਸਟ ਪਾਈ ਕਿ ਭਾਈ ਇੱਕ ਤਾਂ ਮਤਲਬ ਕੱਲ ਪਾਈ ਸੀਗੀ ਕਿ ਇੱਕ ਤਾਂ ਭਾਈ ਮੇਰੀ ਸਿਕਿਉਰਿਟੀ ਵਾਪਸ ਲੈ ਲਈ ਆ, ਘਟਾ ਦਿੱਤੀ ਗਈ ਹੈ, ਫਿਰ ਜਿਹੜੇ ਆਲੇ ਦੁਆਲੇ ਜਿਹੜੇ ਮੇਰੇ ਅਫਸਰ ਲਾਏ ਹੋਏ ਸੀਗੇ ਹਲਕੇ ਦੇ ਵਿੱਚ ਲੋਕਾਂ ਦੇ ਕੰਮਾਂ ਦੇ ਲਈ, ਉਹ ਅਫਸਰਾਂ ਦੇ ਵੀ ਤਬਾਦਲੇ ਕਰ ਦਿੱਤੇ ਗਏ ਆ। ਇਹ ਸਾਰਾ ਕੁਝ ਸਰਕਾਰਾਂ ਨੇ ਕਰਨਾ ਹੁੰਦਾ। ਪਰ ਇੱਕ ਗੱਲ ਵੇਖਣ ਵਾਲੀ ਹੈ ਸੁਖਮਨ ਕਿ ਇਦਾਂ ਦੀਆਂ ਉਦਾਹਰਨਾਂ ਤੁਹਾਨੂੰ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਘੱਟ ਮਿਲਣਗੀਆਂ।
ਹੂੰ
ਤੁਸੀਂ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਇਤਿਹਾਸ ਵੇਖੋ,
ਹੂੰ
ਜਦੋਂ ਇਹ ਸੱਤਾ ਦੇ ਵਿੱਚ ਨਹੀਂ ਹੁੰਦੇ ਪੂਰਨ ਰੂਪ ਦੇ ਵਿੱਚ, ਉਦੋਂ ਗੁਰਪ੍ਰੀਤ ਘੁੱਗੀ ਇਹਨਾਂ ਨੂੰ ਛੱਡ ਕੇ ਚਲੇ ਜਾਂਦੇ ਆ, ਡਾਕਟਰ ਧਰਮਵੀਰ ਗਾਂਧੀ ਵਰਗਾ ਬੰਦਾ ਇਹਨਾਂ ਨੂੰ ਛੱਡ ਕੇ ਚਲਾ ਜਾਂਦਾ, ਹਨਾ, ਪ੍ਰੋਫੈਸਰ ਸਾਧੂ ਸਿੰਘ ਵਰਗਾ ਬੰਦਾ ਛੱਡ ਕੇ ਚਲਾ ਜਾਂਦਾ, ਸੁਖਪਾਲ ਖਹਿਰਾ ਨੂੰ ਛਡਵਾ ਦਿੱਤਾ ਜਾਂਦਾ, ਇੱਕ ਟਵੀਟ ਕਰਕੇ ਕਹਿ ਦਿੱਤਾ ਜਾਂਦਾ, ਹਾਲਾਂਕਿ ਅਧਿਕਾਰਕ ਅਧਿਕਾਰਤ ਚਿੱਠੀ ਆਉਣੀ ਚਾਹੀਦੀ ਹੁੰਦੀ ਹੈ ਕਿ ਭਾਈ ਹੁਣ ਤੁਸੀਂ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨਹੀਂ ਰਹੇ, ਇੱਕ ਟਵੀਟ ਕਰਕੇ ਉਹਨਾਂ ਨੂੰ ਚੱਲਦਾ ਕਰ ਦਿੱਤਾ ਜਾਂਦਾ।
ਹੂੰ ਸੁਖਪਾਲ ਖਹਿਰਾ ਛੱਡ
ਸੁੱਚਾ ਸਿੰਘ ਛੋਟੇਪੁਰ ਦੀ ਕਹਿੰਦੇ ਜੀ ਪੈਸੇ ਲੈਂਦਿਆਂ ਦੀ ਕੋਈ ਵੀਡੀਓ ਬਣੀ ਹੋਈ ਅੱਜ ਤੱਕ ਤਾਂ ਕਦੇ ਦੇਖੀ ਨਹੀਂ ਹੈਗੀ, ਛੋਟੇਪੁਰ ਨੂੰ ਵੀ ਬਾਹਰ ਫਾਰਗ ਕਰ ਦਿੱਤਾ ਜਾਂਦਾ। ਕੁੰਵਰ ਵਿਜੇ ਪ੍ਰਤਾਪ ਜਿਹੜੇ ਗਾਹੇ ਬਗਾਹੇ ਵਕਤੇ ਬੇਵਕਤੇ ਆਵਾਜ਼ ਚੁੱਕਦੇ ਸੀਗੇ, ਉਹਨਾਂ ਨੂੰ ਫਾਰਗ ਕਰ ਦਿੱਤਾ ਜਾਂਦਾ। ਮਤਲਬ ਇਹ ਸਾਰੇ ਮਾਮਲਿਆਂ ਦੇ ਵਿੱਚ ਤੁਸੀਂ ਇਹ ਵੇਖੋ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਕੋਈ ਵੀ ਐਸੀ ਰਾਜਨੀਤਿਕ ਪਾਰਟੀ ਨਹੀਂ ਹੈ ਜਿਹਨੇ ਆਪਣੇ ਹੀ ਆਗੂਆਂ ਤੇ ਇੰਨੀਆਂ ਕਾਰਵਾਈਆਂ ਕੀਤੀਆਂ ਹੋਣ।
ਹੂੰ
ਅਗਲੀ ਗੱਲ, ਪਠਾਣਮਾਜਰਾ ਸਾਹਿਬ ਦੇ ਘਰੇ ਪੁਲਿਸ ਪਹੁੰਚਦੀ ਹੈ, ਘਰੇ ਨਹੀਂ ਲੱਭਦੇ ਹੈਗੇ ਉਹ, ਜਿਹੜੀ ਉਹਨਾਂ ਦੀ ਰਿਹਾਇਸ਼ ਪਟਿਆਲੇ ਹੈ, ਪਠਾਣ ਮਾਜਰੇ ਹੈ, ਸਨੌਰ ਹੈ, ਚੰਡੀਗੜ੍ਹ ਨੌ ਸੈਕਟਰ 'ਚ ਹੈ, ਉੱਥੇ ਉਹ ਨਹੀਂ ਮਿਲਦੇ ਹੈਗੇ। ਫਿਰ ਸੂਹ ਮਿਲਦੀ ਹੈ ਕਿ ਭਾਈ ਉਹ ਕਰਨਾਲ ਦੇ ਲਾਗੇ ਕਿਸੇ ਕਸਬੇ ਦੇ ਵਿੱਚ ਨੇ, ਉੱਥੇ ਬਹੁਤ ਗਿਣਤੀ ਪੰਜਾਬੀ ਬਹੁਤਾਤ ਹੈਗੀ ਆ।
ਹੂੰ
ਔਰ ਦੂਜੀ ਗੱਲ ਤੁਹਾਨੂੰ ਹੋਰ ਦੱਸਦੇ ਆ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਧਰਮ ਪਤਨੀ ਨੇ ਡਾਕਟਰ ਗੁਰਪ੍ਰੀਤ ਕੌਰ, ਉਹਨਾਂ ਦੇ ਇਹ ਫੁੱਫੜ ਲੱਗਦੇ ਆ ਪਠਾਣਮਾਜਰਾ ਜੀ, ਤੇ ਉਹਨਾਂ ਦੇ ਜਿਹੜੇ ਪੇਕੇ ਆ ਮਤਲਬ ਡਾਕਟਰ ਗੁਰਪ੍ਰੀਤ ਦੇ, ਉਹ ਵੀ ਹਰਿਆਣੇ ਦੇ ਵਿੱਚ ਹੀ, ਠੀਕ ਹੈ।
ਹੂੰ
ਪਰ ਤੁਸੀਂ ਇਹ ਦੇਖੋ ਕਿ ਪਠਾਣਮਾਜਰਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਵੀ ਕਰਨਾਲ ਦੇ ਲਾਗਿਓਂ ਕਸਬਿਓਂ, ਤੇ ਉਦੋਂ ਵੀਹ ਮਿੰਟਾਂ ਬਾਅਦ ਖਬਰ ਆ ਗਈ ਕਿ ਪਠਾਣਮਾਜਰਾ ਜੀ ਦੇ ਸਮਰਥਕ ਆਏ ਬਹੁਤ ਸਾਰੇ ਇਕੱਠੇ ਹੋ ਕੇ, ਉਹਨਾਂ ਨੇ ਹਥਿਆਰ ਦਿਖਾਏ ਤੇ ਉਹਨਾਂ ਨੂੰ ਉੱਥੇ ਸ਼ਾਇਦ ਗੋਲੀ ਵੀ ਚੱਲੀ। ਇਹ ਖਬਰ ਨਸ਼ਰ ਕੀਤੀ ਗਈ ਹੈ ਪੁਲਿਸ ਦੁਆਰਾ, ਇਹ ਵਰਜ਼ਨ ਪੁਲਿਸ ਦਾ ਹੈ ਜਿਹੜਾ ਸਾਡੇ ਕੋਲ ਪਹੁੰਚ ਰਿਹਾ ਹੈ ਕਿ ਭਾਈ ਉਹਨਾਂ ਨੇ ਫਾਇਰ ਕੀਤਾ ਤੇ ਪਠਾਣਮਾਜਰਾ ਨੂੰ ਉਹ ਛੁਡਾ ਕੇ ਲੈ ਗਏ, ਯਾਨੀ ਕਿ ਪਠਾਣਮਾਜਰਾ ਦੀ ਫਰਾਰੀ ਦਿਖਾ ਦਿੱਤੀ ਗਈ ਹੈ।
ਹੁਣ ਭਾਈ ਕਿਤੇ ਸੁਖਮਨ ਚੀਮਾ ਇਹ ਨਾ ਹੋਵੇ ਆਉਣ ਵਾਲੇ ਦਿਨਾਂ ਦੇ ਵਿੱਚ, ਹਾਲਾਂਕਿ ਇਸ ਦੀ ਉਮੀਦ ਘੱਟ ਹੈ, ਪਰ ਜਿੱਦਾਂ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਜਿੱਦਾਂ ਦੀ ਰਾਜਨੀਤਿਕ ਬਦਲਾਖੋਰੀ ਪੰਜਾਬ ਦੇ ਵਿੱਚ ਸੁਖਮਨ ਚੀਮਾ ਚੱਲ ਰਹੀ ਹੈ, ਦੇਖੋ ਪਹਿਲਾਂ ਗ੍ਰਿਫਤਾਰੀ ਫੇਰ ਫਰਾਰੀ, ਤੇ ਮੈਨੂੰ ਲੱਗਦਾ ਕਿਤੇ ਅਗਲੀ ਖਬਰ ਇਹ ਨਾ ਆ ਜੇ ਕਿ ਇਦੋਂ ਬਾਅਦ ਪਾਰ ਬੁਲਾਉਣ ਦੀ ਤਿਆਰੀ, ਇਹ ਖਬਰ ਨਾ ਆ ਜੇ ਪੰਜਾਬ 'ਚ, ਬੜਾ ਸੰਜੀਦਾ ਵਿਸ਼ਾ ਹੈ।
ਹੂੰ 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 ਹੂੰ
ਜਾਂ ਫਿਰ ਕਿਤੇ ਇਹ ਨਾ ਹੋ ਜੇ ਵੀ ਗੋਡੇ ਗਿੱਟੇ ਤੇ ਗੋਲੀ ਮਾਰ ਕੇ ਪਠਾਣਮਾਜਰਾ ਨੂੰ ਮਤਲਬ ਗ੍ਰਿਫਤਾਰ ਕੀਤਾ ਗਿਆ।
ਹੂੰ
ਕਹਿੰਦੇ ਵੀ ਦੋ ਗੱਡੀਆਂ 'ਚ ਭੱਜੇ ਸੀਗੇ, ਇੱਕ ਫਾਰਚੂਨਰ ਇੱਕ ਸਕਾਰਪੀਓ।
ਬਿਲਕੁਲ।
ਫਾਰਚੂਨਰ ਕਹਿੰਦੇ ਅਸੀਂ ਫੜ ਲਈ ਹੈ ਤੇ ਸਕਾਰਪੀਓ ਲੈ ਕੇ ਪਤਾ ਨਹੀਂ ਜੀ।
ਉਹ 'ਚੋਂ ਹਥਿਆਰਾਂ ਦੀ ਵੀ ਕੁਝ ਵੀਡੀਓ ਵੀ ਆਈ ਹੈ।
ਹੁਣ ਦੇਖੋ, ਹੁਣ ਇਹਦਾ ਸੱਚ ਝੂਠ ਕੀ ਹੈ? ਸੱਚ ਝੂਠ ਦੇ ਮੁਲੰਮੇ ਤਾਂ ਇਹ ਹੁੰਦੇ ਆ ਕਿ ਪੁਲਿਸ ਬੜਾ ਕੁਝ ਕਰ ਦਿੰਦੀ ਹੈ ਸੁਖਮਨ ਚੀਮਾ।
ਹੂੰ ਜੀ।
ਇਸ ਤੋਂ ਪਹਿਲਾਂ ਜਥੇਦਾਰ ਤਲਵੰਡੀ ਹੋਰੀ ਗਏ ਪੰਜਾਬ ਦੀ ਸਿਆਸਤ ਦੇ ਵਿੱਚੋਂ, ਜਥੇਦਾਰ ਖੁੱਡੀਆਂ ਲੱਭੇ ਹੀ ਨਹੀਂ ਹੈਗੇ।
ਹੂੰ ਹੂੰ
ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਲੰਬੀ ਪਿੰਡ ਦੇ ਨਾਲ ਹੀ ਹੈ ਖੁੱਡੀਆਂ, ਸਾਹਮਣੇ ਹੀ ਨੇ, ਹਨਾ।
ਹੂੰ
ਸਿਆਸੀ ਧਿਰਾਂ, ਸਿਆਸੀ ਸ਼ਰੀਕਾਂ ਦੇ ਵਜੋਂ ਜਾਣੇ ਜਾਂਦੇ ਸੀ, ਸੁਹਿਰਦ ਲੀਡਰ ਮੰਨੇ ਜਾਂਦੇ ਸੀਗੇ ਜਥੇਦਾਰ ਖੁੱਡੀਆਂ ਹੋਰੀ, ਜਿਨ੍ਹਾਂ ਦੇ ਸੁਪੁੱਤਰ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਵਿੱਚ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ ਹੋਰੀ, ਠੀਕ ਹੈ, ਉਹਨਾਂ ਦੇ ਪਿਤਾ ਜੀ, ਉਹਨਾਂ ਦੀ ਉਹਨਾਂ ਦੀ ਲਾਸ਼ ਤੱਕ ਨਹੀਂ ਲੱਭੀ ਹੈਗੀ, ਭਾਈ ਖਾਲੜਾ ਨਹੀਂ ਲੱਭੇ ਹੈਗੇ।
ਹੂੰ ਜੀ। ਹੂੰ ਹੂੰ
ਪੰਜਾਬ ਪੁਲਿਸ ਦਾ ਇੱਕ ਬੜਾ ਪੁਰਾਣਾ ਐਨਕਾਊਂਟਰਾਂ ਦਾ ਤਜਰਬਾ ਹੈ, ਐਨਕਾਊਂਟਰਾਂ ਦੇ ਉੱਤੇ ਮੁਲੰਮਾ ਕਿਵੇਂ ਲਾਉਣਾ ਇਹ ਤਜਰਬਾ ਹੈ।
ਹੂੰ
ਪਰ ਸਵਾਲ ਸੁਖਮਨ ਇਹ ਖੜਾ ਹੁੰਦਾ ਹੈ, ਮੁੱਦਾ ਇਹ ਖੜਾ ਹੁੰਦਾ ਹੈ ਕਿ ਬਾਈ ਦਿੱਲੀ ਨੂੰ ਪੰਜਾਬ ਇੰਨਾ ਰੜਕਦਾ ਕਿਉਂ ਹੈ?
ਹੂੰ ਹੂੰ ਬਿਲਕੁਲ।
ਫੇਰ ਕੀ ਹੋ ਗਿਆ ਜੇ ਤੁਹਾਡੇ ਵਿਧਾਇਕ ਨੇ ਤੁਹਾਡੇ ਤੇ ਸਵਾਲ ਚੁੱਕ ਦਿੱਤੇ? ਕੋਈ ਤੰਤ ਤਾਂ ਹੋਊਗਾ।
ਹੂੰ
ਤੁਸੀਂ ਜੇ ਆਪਣੇ ਆਪ ਨੂੰ ਐਡੇ ਕੱਟੜ ਇਮਾਨਦਾਰ ਕਹਾਣੇ ਹੋ ਜਾਂ ਬਦਲਾਅ ਵਾਲੇ ਕਹਾਣੇ ਹੋ, ਦਿੱਲੀ ਵਾਲਿਆਂ ਦੀ ਗੱਲ ਕਰਦਾ, ਪੰਜਾਬ ਵਾਲਿਆਂ ਦੀ ਬਾਅਦ ਚ ਕਰ ਲਵਾਂਗੇ ਆਪਾਂ, ਪੰਜਾਬ ਵਾਲਿਆਂ ਲਈ ਤਾਂ ਸਾਡੇ ਕੋਲ ਸਮਾਂ ਹੀ ਸਮਾਂ।
ਬਿਲਕੁਲ। ਹੂੰ
ਤਾਂ ਫਿਰ ਦਿੱਲੀ ਵਾਲੇ ਕਹਿੰਦੇ ਨਾ ਕਿ ਜਿਹੜੇ ਇਲਜ਼ਾਮ ਵਿਧਾਇਕ ਪਠਾਣਮਾਜਰਾ ਲਾ ਰਹੇ ਨੇ, ਅਸੀਂ ਉਹਨਾਂ ਇਲਜ਼ਾਮਾਂ ਦੀ ਘੋਖ ਕਰਾਂਗੇ, ਪੜਤਾਲ ਕਰਾਂਗੇ, ਜੇਕਰ ਪਠਾਣਮਾਜਰਾ ਦੀਆਂ ਗੱਲਾਂ ਸਹੀ ਹੋਈਆਂ ਤਾਂ ਫਿਰ ਭਾਈ ਅਸੀਂ ਇਹਦੇ ਉੱਤੇ ਲੋੜੀਂਦੀ ਕਾਰਵਾਈ ਜ਼ਰੂਰ ਕਰਾਂਗੇ।
ਹੂੰ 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 ਹੂੰ
ਪਰ ਨਹੀਂ, ਐਦਾਂ ਨਹੀਂ ਹੋਇਆ। ਤਾਰ ਉਧਰੋਂ ਹਿੱਲੀ। ਮੁੱਖ ਮੰਤਰੀ ਸਾਹਿਬ ਦਾ ਹੁਣ ਮੈਨੂੰ ਇਹ ਨਹੀਂ ਪਤਾ ਨਾ ਕਿ ਜੇ ਕੋਈ ਚਿੱਠੀ ਪਠਾਣਮਾਜਰੇ ਦੀ ਗ੍ਰਿਫਤਾਰੀ ਦੇ ਲਈ ਜਾਰੀ ਕੀਤੀ ਗਈ ਹੈ, ਕਿਉਂਕਿ ਦੇਖੋ ਇਹ ਤਾਂ ਹੋ ਨਹੀਂ ਸਕਦਾ ਹੈ ਕਿ ਇੱਕ ਜ਼ਿਲ੍ਹੇ ਦਾ ਐਸਐਸਪੀ ਆਪਣੇ ਪੱਧਰ ਤੇ ਸੁਖਮਨ ਐਦਾਂ ਦਾ ਫੈਸਲਾ ਲੈ ਲੇ ਵੀ ਇੱਕ ਵਿਧਾਇਕ ਦੀ ਗ੍ਰਿਫਤਾਰੀ ਪਾ ਦੇ, ਹਨਾ, ਜਾਂ ਉਸ ਦੀ ਫਰਾ
ਹੂੰ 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 ਬਿਲਕੁਲ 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 ਬਿਲਕੁਲ। ਕਿਉਂਕਿ ਇਹ ਮਸਲਾ ਬੀਤੇ ਦਿਨ ਤੋਂ ਸਿਆਸੀ ਬਣਿਆ ਹੋਇਆ ਸੀ ਨਾ।
ਇਹ ਪੱਚੀ ਅਗਸਤ ਤੋਂ ਲਗਾਤਾਰ ਚੱਲੀ ਜਾਂਦਾ, ਸਿਆਸਤ ਦਾ ਮਸਲਾ ਹੈ ਸਾਰਾ, ਹਨਾ। ਤੇ ਤੁਸੀਂ ਦੇਖੋ ਨਾ ਕਿ ਮੁੱਖ ਮੰਤਰੀ ਸਾਹਿਬ ਅੱਜ ਫਿਰੋਜ਼ਪੁਰ ਫਿਰ ਰਹੇ ਨੇ, ਮਤਲਬ ਹੜ੍ਹ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਦੇ ਹੋਏ।
ਹੂੰ ਬਿਲਕੁਲ। ਹੂੰ
ਮਤਲਬ ਮੁੱਖ ਮੰਤਰੀ ਸਾਹਿਬ ਤਾਂ ਇਸ ਤਰੀਕੇ ਦਾ ਵਿਹਾਰ ਕਰ ਰਹੇ ਨੇ, ਉਹਨਾਂ ਦੇ ਐਕਸਪ੍ਰੈਸ਼ਨ ਤੋਂ ਲੈ ਕੇ ਉਹਨਾਂ ਦੇ ਐਕਸ਼ਨ ਦੇ ਵਿੱਚ ਝਲਕਦਾ ਜਿਵੇਂ ਉਹਨਾਂ ਨੂੰ ਪਠਾਣਮਾਜਰੇ ਬਾਰੇ ਕੁਝ ਪਤਾ ਹੀ ਨਾ ਹੋਵੇ।
ਹੂੰ ਹੂੰ
ਇੱਥੋਂ ਇਹ ਵੀ ਸਿੱਧ ਹੁੰਦਾ ਸੁਖਮਨ ਚੀਮਾ ਜੀ ਕਿ ਰਾਜਨੀਤੀ ਦੇ ਵਿੱਚ ਨਾ ਭਾਵੇਂ ਸਕਾ ਪੁੱਤਰ ਹੋਵੇ ਤੇ ਭਾਵੇਂ ਸਕਾ ਸਕਾ ਪਿਓ ਹੋਵੇ ਜਾਂ ਧੀ ਹੋਵੇ, ਕੋਈ ਕਿਸੇ ਦਾ ਵੀ ਸਕਾ ਨਹੀਂ ਰਹਿੰਦਾ।
ਹੂੰ ਹੂੰ
ਸਾਡੇ ਕੋਲੇ ਉਦਾਹਰਨਾਂ ਪਈਆਂ ਨੇ ਰਾਜਨੀਤੀ ਦੇ ਵਿੱਚ, ਮਤਲਬ ਮੁਗਲ ਕਾਲ ਤੋਂ ਲੈ ਕੇ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਉਦਾਹਰਨਾਂ ਪਈਆਂ ਸਾਡੇ ਕੋਲੇ ਮੌਜੂਦਾ ਦੌਰ ਦੇ ਵਿੱਚ ਕਿ ਆਪਣੀ ਸੱਤਾ ਬਚਾਉਣ ਦੇ ਲਈ ਆਪਣੇ ਪਰਿਵਾਰਕ ਮੈਂਬਰਾਂ, ਇੱਥੋਂ ਤੱਕ ਕਿ ਆਪਣੇ ਸਕੇ ਖੂਨ ਨੂੰ ਵੀ ਕੈਦ ਕਰ ਦਿੱਤਾ ਜਾਂਦਾ ਜਾਂ ਬਲੀ ਦਾ ਬੱਕਰਾ ਬਣਾ ਦਿੱਤਾ ਜਾਂਦਾ।
ਬਿਲਕੁਲ ਬਿਲਕੁਲ। ਹੂੰ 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 ਬਿਲਕੁਲ।
ਮਤਲਬ ਉਹਨਾਂ ਦੀ ਰਿਸ਼ਤੇਦਾਰੀ ਵੀ ਇੱਥੇ ਕਿਤੇ ਕੰਮ ਨਹੀਂ ਆਈ ਹੈਗੀ ਆਪਣੀ ਸੱਤਾ ਬਚਾਉਣ ਦੇ ਲਈ।
ਹੂੰ ਹੂੰ
ਹੁਣ ਇਹ ਸਾਰੇ ਜਿਹੜੇ ਕੁੱਲ ਮਿਲਾ ਕੇ ਜਿਹੜੇ ਮੁੱਦੇ ਬਣਦੇ ਆ, ਇਹ ਮੁੱਦੇ ਇਹ ਬਣਦੇ ਆ ਕਿ ਪੰਜਾਬ ਧੱਕਿਆ ਕਿੱਧਰ ਨੂੰ ਜਾ ਰਿਹਾ ਹੈ।
ਹੂੰ
ਇਹ ਸਵਾਲ ਬਹੁਤ ਗੰਭੀਰ ਨੇ। ਜਿੱਥੇ ਤਾਂ ਇੱਕ ਪਾਸੇ ਅਸੀਂ ਹੜ੍ਹਾਂ ਦੀ ਗੱਲ ਕਰਨੀ ਸੀ
ਹੂੰ ਬਿਲਕੁਲ, ਤਾਂ ਮੈਂ ਇਹੀ ਗੱਲ ਕਰਨ ਲੱਗਿਆ ਸੀ ਪ੍ਰਿੰਸ ਜੀ, ਮਸਲਾ ਤਾਂ ਹੜ੍ਹਾਂ ਤੋਂ ਚੱਲਿਆ ਸੀ, ਖਬਰ ਕਿੱਧਰ ਨੂੰ ਚਲੀ ਗਈ ਕਿ ਪਠਾਣਮਾਜਰਾ ਗ੍ਰਿਫਤਾਰ ਹੋ ਗਏ, ਫਰਾਰ ਹੋ ਗਏ, ਹੁਣ ਪਤਾ ਨਹੀਂ ਕਿੱਥੇ ਨੇ, ਕਿ ਉਹਨਾਂ ਨੇ ਫਾਇਰਿੰਗ ਕਰਤੀ।
ਜੀ, ਹੂੰ
ਤਾਂ ਇਸ ਸਭ ਦੇ ਵਿਚਾਲੇ ਹੜ੍ਹਾਂ ਦਾ ਮਸਲਾ ਤਾਂ ਕਿੱਧਰ ਹੀ ਚਲਿਆ ਗਿਆ, ਘੱਗਰ ਦਾ ਮਸਲਾ।
ਮਸਲਾ ਹੀ ਇਹ ਹੈ ਨਾ, ਤੁਸੀਂ ਇਹ ਦੇਖੋ ਕਿ ਜਿਹੜੇ ਮਸਲੇ ਨੇ ਅੰਤਰਰਾਸ਼ਟਰੀ ਫੋਕਸ ਲੈਣਾ ਸੀ, ਉਹ ਅੱਜ ਤੱਕ ਅੰਤਰਰਾਸ਼ਟਰੀ ਫੋਕਸ ਨਹੀਂ ਲੈ ਪਾਇਆ ਕਿ ਪੰਜਾਬ ਕਿਵੇਂ ਬਰਬਾਦ ਹੋ ਰਿਹਾ। ਪੰਜਾਬ ਦੇ ਮਤਲਬ ਤੇਰਾਂ ਸੌ ਤੋਂ ਚੌਦਾਂ ਸੌ ਪਿੰਡ ਬਿਲਕੁਲ ਬਰਬਾਦ ਹੋ ਗਏ ਆ, ਸਾਢੇ ਤਿੰਨ ਲੱਖ ਏਕੜ, ਚਾਰ ਲੱਖ ਏਕੜ ਰਕਬਾ ਸਾਡਾ ਬਰਬਾਦ ਹੋ ਚੁੱਕਿਆ।
ਹੂੰ
ਮਤਲਬ ਕਿ ਅਸੀਂ ਬਹੁਤ ਬੁਰੇ ਤਰੀਕੇ ਨਾਲ, ਮਾਝਾ ਏਰੀਆ ਬਿਲਕੁਲ ਹੀ ਖਤਮ ਹੈ, ਹਨਾ, ਮਤਲਬ ਸਾਰੇ ਦਾ ਸਾਰਾ ਹੀ ਖਤਮ ਹੈ, ਇੱਧਰਲੇ ਪੰਜਾਬ ਤੋਂ ਲੈ ਕੇ ਉੱਧਰਲੇ ਪੰਜਾਬ ਤੱਕ ਬਿਲਕੁਲ ਹੀ ਖਤਮ ਹੈ।
ਮਾਝਾ ਏਰੀਆ ਕਿਸ ਤਰੀਕੇ ਤਬਾਹ ਹੋਇਆ। ਹੂੰ ਹੂੰ
ਜਿਹੜੀ ਖਬਰ ਨੇ ਫੋਕਸ ਬਣ ਕੇ ਦੁਨੀਆ ਦਾ ਧਿਆਨ ਖਿੱਚ ਕੇ ਯੂਨਾਈਟਿਡ ਨੇਸ਼ਨ ਵਰਗੇ ਜਾਂ ਵਰਲਡ ਬੈਂਕ ਵਰਗੇ ਜਿਹੜੇ ਵੱਡੇ ਅਦਾਰੇ ਨੇ ਉਹਨਾਂ ਦਾ ਧਿਆਨ ਖਿੱਚ ਕੇ ਪੰਜਾਬ ਦੀ ਮਦਦ ਲਈ ਆਉਣਾ ਸੀਗਾ, ਉਹ ਸਾਰੀਆਂ ਖਬਰਾਂ ਇੱਕ ਪਾਸੇ ਰਹਿ ਗਈਆਂ।
ਹੂੰ ਹੂੰ ਬਿਲਕੁਲ।
HarmeetSinghPathanmajra versus AamAadmiParty versus ਉਹਨਾਂ ਦੀ ਆਪਣੀ ਸਰਕਾਰ, ਬਨਾਮ ਉਸ ਦੀ ਗ੍ਰਿਫਤਾਰੀ, ਬਨਾਮ ਉਸ ਦੀ ਫਰਾਰੀ, ਤੇ ਉਸ ਨੂੰ ਹਰਮੀਤ ਸਿੰਘ ਪਠਾਣਮਾਜਰਾ ਨੂੰ ਇਹ ਵੀ ਨਹੀਂ ਪਤਾ ਕਿ ਆਉਣ ਵਾਲੇ ਕੁਝ ਘੰਟਿਆਂ ਦੇ ਬਾਅਦ ਕੋਈ ਖਾਸਾ ਵੱਡਾ ਹੋਰ ਸ਼ੱਕੀ ਉਸ ਨੂੰ ਮੁਲਜ਼ਮ ਦੇ ਰੂਪ ਦੇ ਵਿੱਚ ਪੇਸ਼ ਕਰ ਦੇਣ, ਤਾਂ ਇਹ ਕੋਈ ਅਤਕਥਨੀ ਨਹੀਂ ਹੋਵੇਗੀ।
ਹੂੰ ਬਿਲਕੁਲ। ਹੂੰ
ਇੱਕ ਅਗਲੀ ਗੱਲ ਦੱਸਦਾ ਕਿ ਪਠਾਣਮਾਜਰਾ ਸਾਹਿਬ ਨੇ ਕਿਹਾ ਕਿ ਭਾਈ ਮੇਰੇ ਮੇਰੇ ਜਿਹੜੇ ਸਮਰਥਕ ਨੇ ਉਹ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਪਟਿਆਲਾ ਦੇ ਅੱਗੇ ਜਾ ਕੇ ਰੋਸ ਧਰਨਾ ਲਾਓ ਵੀ ਭਾਈ ਸਾਡੇ ਵਿਧਾਇਕ ਦੇ ਉੱਤੇ ਇਹ ਤਸ਼ੱਦਦ ਜ਼ੁਲਮ ਨਾ ਕਰੋ।
ਹੂੰ ਬਿਲਕੁਲ।
ਪਰ ਡੀਸੀ ਤੇ ਐਸਐਸਪੀ ਦਫ਼ਤਰ ਦੇ ਅੱਗੇ ਤੁਸੀਂ ਵੇਖਿਓ ਜਾ ਕੇ, ਪਟਿਆਲਾ ਪੁਲਿਸ ਨੇ ਪਹਿਲਾਂ ਹੀ ਬੈਰੀਗੇਟਿੰਗ ਕਰਤੀ ਹੈ, ਬੈਰੀ ਟਿੱਪਰ ਲਾਤੇ, ਬੈਰੀਗੇਟਿੰਗ ਬੈਰੀਗੇਟਿੰਗ ਵੀ ਨਹੀਂ ਕੀਤੀ, ਟਿੱਪਰ ਲਾਤੇ।
ਹੂੰ ਟਿੱਪਰ ਲਗਾਤੇ ਵੱਡੇ ਵੱਡੇ। ਹੂੰ
ਉਹ ਭਾਈ ਇਹੀ ਟਿੱਪਰ ਮਿੱਟੀ ਦੇ ਭਰ ਭਰ ਕੇ ਘੱਗਰ ਦੇ ਬੰਨਿਆਂ ਬੰਨਿਆਂ ਤੇ ਲੈ ਜਾਓ, ਘੱਗਰ ਦੇ ਉਧਰ ਲੈ ਜਾਓ ਜਾਂ ਸਤਲੁਜ ਵੱਲ ਲੈ ਜਾਓ, ਉਧਰਲੇ ਜਿਹੜੇ ਬੈਂਕ ਨੇ, ਜਾਣੀ ਕਿਨਾਰੇ ਨੇ, ਜਿਹੜੇ ਰਿਵਰ ਦੇ ਕਿਨਾਰੇ ਨੇ, ਦਰਿਆ ਦੇ ਕਿਨਾਰੇ ਨੇ, ਉਹਨਾਂ ਨੂੰ ਪੱਕੇ ਕਰ ਦਿਓ, ਉਹ ਬੰਨਾਂ ਨੂੰ ਪੱਕੇ ਕਰ ਦਿਓ, ਇਹ ਟਿੱਪਰ ਉੱਥੇ ਕੰਮ ਲੈ ਲਓ।
ਹੂੰ ਬਿਲਕੁਲ। ਸਤਲੁਜ ਉਧਰ ਰੋਪੜ ਤੋਂ ਕਹਿੰਦੇ ਬੰਨ ਟੁੱਟਦੇ ਆ। ਹੂੰ
ਇੱਥੋਂ ਵਾਲਾ ਮਾਮਲਾ ਤਾਂ ਹੁਣ ਤੁਸੀਂ ਭਾਵੇਂ ਲੋਕ ਲੱਖ ਧਰਨੇ ਦੇਈ ਜਾਣ, ਇਹ ਤਾਂ ਉਹੀ ਹੋਣਾ ਜੋ ਮਨਜ਼ੂਰੇ ਦਿੱਲੀ ਹੋਣਾ।
ਹੂੰ ਬਿਲਕੁਲ।
ਜੋ ਕੁਝ ਉਧਰੋਂ ਕੇਜਰੀਵਾਲ ਸਾਹਿਬ ਜਾਂ ਦਿੱਲੀ ਦੀ ਜਿਹੜੀ ਸਾਰੀ ਆਮ ਆਦਮੀ ਪਾਰਟੀ ਹੈ ਉਹ ਕਹੇਗੀ, ਉਹ ਕੁਝ ਵਰਤਾਰਾ ਹੁਣ ਪਠਾਣਮਾਜਰੇ ਨਾਲ ਹੋਣਾ। ਪਰ ਤੁਸੀਂ ਇਹ ਦੇਖੋ ਨਾ ਕਿ ਧਿਆਨ ਰਾਜਨੀਤੀ ਕਿਵੇਂ ਭਟਕਾ ਦਿੰਦੀ ਹੈ।
ਹੂੰ ਬਿਲਕੁਲ।
ਲੋਕਾਂ ਦੇ ਅੱਥਰੂ, ਲੋਕਾਂ ਦੇ ਡੁੱਬਦੇ ਟੁੱਟਦੇ ਘਰ, ਮਰ ਰਹੇ ਪਸ਼ੂ, ਪੰਜਾਬ ਦੇ ਵਿੱਚ ਉਨੱਤੀ ਤੋਂ ਵੱਧ ਮੌਤਾਂ ਕਿਸੇ ਨੂੰ ਨਹੀਂ ਦਿਖਾਈ ਦੇ ਰਹੀਆਂ ਹੈਗੀਆਂ। ਜੇ ਕੁਝ ਦਿਖਾਈ ਦੇ ਰਿਹਾ ਤਾਂ ਹਰਮੀਤ ਸਿੰਘ ਪਠਾਣਮਾਜਰਾ ਦੀ ਖਬਰ ਕਿ ਹੁਣ ਤੋਂ ਥੋੜੀ ਦੇਰ ਬਾਅਦ ਕਿਤੇ ਕੋਈ Encounter ਦੀ ਖਬਰ ਨਾ ਆ ਜੇ, ਔਰ ਇਹ ਖਬਰ ਆ ਸਕਦੀ ਹੈ। ਜੇ ਇਹ ਜੇ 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 ਫਿਜ਼ੀਕਲ Encounter ਦੀ ਖਬਰ ਨਾ ਆਈ ਤਾਂ ਜਿਹੜਾ ਮੁੱਦਾ ਬਣੂਗਾ ਨਾ ਸੁਖਮਨ, ਮੇਰੇ ਖਿਆਲ 'ਚ ਆਮ ਆਦਮੀ ਪਾਰਟੀ ਹੁਣ ਇਸ ਵਕਤ ਇਹ ਚਾਹ ਰਹੀ ਹੈ ਕਿ ਹਰਮੀਤ ਸਿੰਘ ਪਠਾਣਮਾਜਰਾ ਦਾ Encounter ਤਾਂ ਕੀਤਾ ਜਾਵੇ, ਪਰ ਸਿਆਸੀ Encounter ਕੀਤਾ ਜਾਵੇ, ਉਸ ਨੂੰ ਸਿਆਸੀ ਤੌਰ ਦੇ ਉੱਤੇ ਇਸ ਤਰੀਕੇ ਦਾ ਜ਼ਖਮ ਦਿੱਤਾ ਜਾਵੇ ਜਾਂ ਇਸ ਤਰੀਕੇ ਨਾਲ ਮਾਰਿਆ ਜਾਵੇ ਕਿ ਮੁੜ ਕੇ ਉਹ ਸਿਆਸਤ ਦੇ ਵਿੱਚ ਆਪਣੇ ਆਪ ਨੂੰ ਪੇਸ਼ ਹੀ ਨਾ ਕਰ ਪਾਉਣ।
ਹੂੰ ਹੂੰ ਹੂੰ
ਇੱਕ ਅਗਲੇਰੀ ਗੱਲ ਹੋਰ ਦੱਸਦਾ, ਪਰਸੋਂ ਹੀ ਕੈਨੇਡਾ ਤੋਂ ਇੱਕ ਸੱਜਣ ਦਾ ਫੋਨ ਆਇਆ ਰਾਤ ਨੂੰ ਮੇਰੇ ਕੋਲੇ। ਉਹ ਆਮ ਆਦਮੀ ਪਾਰਟੀ ਦੇ ਬਹੁਤ ਗਹਿ ਗੱਚ ਨਜ਼ਦੀਕੀ ਰਹੇ ਨੇ ਹੁਣ ਤੋਂ ਇੱਕ ਡੇਢ ਦੋ ਸਾਲ ਪਹਿਲਾਂ ਤੱਕ।
ਬਿਲਕੁਲ।
ਉਹਨਾਂ ਨੇ ਮੇਰੇ ਕੋਲੇ ਤਿੰਨ ਵਿਧਾਇਕਾਂ ਦਾ ਜ਼ਿਕਰ ਕੀਤਾ, ਤਿੰਨੋਂ ਆਪਣੇ ਨੇੜੇ ਤੇੜੇ ਨੇ, ਮਤਲਬ ਪਟਿਆਲੇ ਦੇ ਨੇੜੇ ਤੇੜੇ ਦੇ ਤਿੰਨ ਵਿਧਾਇਕਾਂ ਦਾ ਜ਼ਿਕਰ ਕੀਤਾ। ਕਹਿੰਦਾ ਇਹ ਤਿੰਨ ਬੰਦਿਆਂ ਦੀ ਮੈਂ ਗਾਰੰਟੀ ਲੈਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੀਜੇਪੀ ਦੇ ਵਿੱਚ ਸ਼ਾਮਲ ਹੋਣਗੇ, ਇਸ ਕਰਕੇ ਇਹਨਾਂ ਤੇ ਕੁਝ ਕਾਰਵਾਈਆਂ ਹੋਣਗੀਆਂ।
ਹੂੰ
ਤੇ ਮੈਨੂੰ ਲੱਗ ਰਿਹਾ ਕਿ ਸ਼ਾਇਦ ਇਹ ਸੂਹ ਵੀ ਲੱਗ ਗਈ ਸੀ ਕਿ ਇਹ ਬੰਦੇ ਸ਼ਾਇਦ ਬੀਜੇਪੀ ਦੇ ਵਿੱਚ ਜਾ ਸਕਦੇ ਨੇ, ਤਾਂ ਵੀ ਸ਼ਾਇਦ ਇਹ ਕਾਰਵਾਈ ਜਿਹੜੀ ਹੈ ਬਦਲਾਖੋਰੀ ਦੀ ਰਾਜਨੀਤੀ ਦੀ ਕਾਰਵਾਈ ਹਰਮੀਤ ਸਿੰਘ ਪਠਾਣਮਾਜਰਾ ਦੇ ਉੱਤੇ ਆ ਗਈ। ਇੱਕ ਅਗਲੀ ਗੱਲ ਇਹ ਵੀ ਹੈ ਨਾ ਸੁਖਮਨ ਵੀਰ ਕਿ ਹਾਲ ਫਿਲਹਾਲ ਇਹ ਕੇਸ ਛੇੜਨ ਦੀ ਲੋੜ ਕੀ ਸੀ?
ਹੂੰ ਹੂੰ
ਜਿਹੜਾ ਤਿੰਨ ਸੌ ਛਿਹੱਤਰ ਵਾਲਾ ਪਰਚਾ ਪੁਰਾਣਾ ਚੱਲ ਰਿਹਾ ਜੇ, ਅਦਾਲਤ ਦੇ ਵਿੱਚ ਵੀ ਚੱਲ ਰਿਹਾ ਹੈ, ਤਾਂ ਮਾਨਯੋਗ ਐਸਐਸਪੀ ਪਟਿਆਲਾ ਨੂੰ ਇਸ ਵਕਤ ਕੀ ਲੋੜ ਪੈ ਗਈ ਸੀ?
ਹੂੰ
ਕੀ ਮਾਨਯੋਗ ਐਸਐਸਪੀ ਇਸ ਗੱਲ ਦਾ ਜਵਾਬ ਦੇਣਗੇ ਕਿ ਜੇ ਤੁਰੰਤ ਪ੍ਰਭਾਵ ਨਾਲ ਮੰਨ ਲਓ ਹੁਣੇ ਘੱਗਰ ਟੁੱਟ ਜਾਂਦਾ ਹੈ, ਸਾਡੇ ਦਸ ਪੰਦਰਾਂ ਪਿੰਡ ਵੀ ਉਸ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ ਬੁਰੇ ਤਰੀਕੇ ਨਾਲ, ਸਾਡੀ ਜ਼ਮੀਨ ਵੀ ਖਰਾਬ ਹੁੰਦੀ ਹੈ, ਸਾਡੇ ਪਿੰਡ ਵੀ, ਸਾਡੇ ਘਰ ਵੀ ਖਰਾਬ ਹੁੰਦੇ ਨੇ, ਸਾਡੀ ਜਾਨਾਂ ਜਾਨ ਦਾ ਵੀ ਖਤਰਾ ਰਹਿੰਦਾ, ਤਾਂ ਕੀ ਉਦੋਂ ਐਸਐਸਪੀ ਸਾਹਿਬ ਸਾਨੂੰ ਓਨੀ ਹੀ ਚੁਸਤੀ ਦੁਸਤੀ ਦਰੁਸਤੀ ਤੇ ਫੁਰਤੀ ਦੇ ਨਾਲ ਉੱਥੇ ਖੜੇ ਹੋਏ ਨਜ਼ਰ ਆਉਣਗੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਘੱਗਰ ਦੇ ਨੇੜੇ ਤੇੜੇ?
ਹੂੰ
ਨਹੀਂ ਆਉਣਗੇ। ਜਿੰਨੀ ਫੁਰਤੀ ਉਹਨਾਂ ਨੇ ਪਠਾਨ ਮਾਜਰੇ ਵਾਲੇ ਮਾਮਲੇ ਦੇ ਵਿੱਚ ਦਿਖਾ ਕੇ ਖਬਰਾਂ ਬਣਾ ਦਿੱਤੀਆਂ, ਸਾਰਾ ਧਿਆਨ, ਸਾਰਾ ਫੋਕਸ ਜਿਹੜਾ ਪੰਜਾਬ ਦੇ ਉੱਤੇ ਹੋਣਾ ਸੀ ਉਹ ਸਿਰਫ ਸਨੌਰ, ਪਠਾਣਮਾਜਰਾ, ਦਿੱਲੀ ਦੀ ਆਮ ਆਦਮੀ ਪਾਰਟੀ ਜਾਂ ਮੁੱਖ ਮੰਤਰੀ ਤੇ ਚਲਾ ਗਿਆ। ਕੁੱਲ ਮਿਲਾ ਕੇ ਮੁੱਦਾ ਇਹ ਹੈ ਕਿ ਇਹਨਾਂ ਨੇ, ਯਾਨੀ ਕਿ ਸਿਆਸਤਦਾਨਾਂ ਨੇ, ਮੈਂ ਨਾਂ ਕਿਸੇ ਦਾ ਨਹੀਂ ਲੈਂਦਾ ਹੈਗਾ, ਸਿਆਸਤਦਾਨਾਂ ਨੇ ਪੰਜਾਬ ਦੇ ਨਾਂ ਤੇ ਸਾਨੂੰ ਕੁੱਟਣਾ ਵੀ ਹੈ, ਸਾਨੂੰ ਲੁੱਟਣਾ ਵੀ ਹੈ। ਸਾਡੀਆਂ ਜੁੱਤੀਆਂ ਸਾਡੇ ਸਿਰ, ਜਦ ਤੱਕ ਪੰਜਾਬੀ ਸਿਆਣੇ ਨਹੀਂ ਹੁੰਦੇ ਐਦਾਂ ਹੀ ਪੈਂਦੀਆਂ ਪੈਂਦੀਆਂ ਰਹਿਣਗੀਆਂ।
ਤਾਂ ਬਹੁਤ ਧੰਨਵਾਦ ਪ੍ਰਿੰਸ ਜੀ ਇਸ ਮਸਲੇ ਦੇ ਉੱਪਰ ਚਰਚਾ ਕਰਨ ਦੇ ਲਈ। ਅੱਜ ਖਾਸ ਤੌਰ ਤੇ ਹਰਮੀਤ ਸਿੰਘ ਪਠਾਣਮਾਜਰਾ ਦਾ ਮਸਲਾ ਘੱਗਰ ਤੋਂ ਚੱਲਿਆ ਸੀ, ਕਿੱਧਰ ਨੂੰ ਚੱਲ ਗਿਆ, ਗ੍ਰਿਫਤਾਰੀ, ਫਰਾਰੀ, ਇਸ ਦੇ ਉੱਪਰ ਚਰਚਾ ਕੀਤੀ ਹੈ ਕਿ ਭਵਿੱਖ ਦੇ ਵਿੱਚ ਇਸ ਦੇ ਜਿਹੜੇ ਨਤੀਜੇ ਨੇ ਉਹ ਕਿੱਧਰ ਨੂੰ ਜਾਣਗੇ। ਜੇਕਰ ਪ੍ਰੋਗਰਾਮ ਚੰਗਾ ਲੱਗਿਆ ਸ਼ੇਅਰ ਕਰ ਦਿਓ। ਧੰਨਵਾਦ।